ਹੁਣ ਖਮਾਣੋ ਦੇ ਮੁੱਖ ਮਾਰਗ ਤੇ ਨਹੀਂ ਵੱਜਣਗੇ ਪ੍ਰੈਸ਼ਰ ਹਾਰਨ ਤੇ ਬੁਲਟਾਂ ਦੇ ਪਟਾਕੇ, ਕਿਉਂਕਿ ਖਮਾਣੋ 'ਚ ਆ ਗਿਆ ਦਬੰਗ ਥਾਣੇਦਾਰ। ਖਮਾਣੋ ਸ਼ਹਿਰ ਅੰਦਰ ਹੁਣ ਪ੍ਰੈਸ਼ਰ ਹਾਰਨ ਤੇ ਬੁਲਟ ਮੋਟਰਸਾਈਕਲਾਂ ਤੇ ਪਟਾਕੇ ਵਾਲਿਆਂ ਦੀ ਖੈਰ ਨਹੀਂ, ਕਿਉਂਕਿ ਖਮਾਣੋ ਸ਼ਹਿਰ ਅੰਦਰ ਹੁਣ ਦਬੰਗ ਥਾਣੇਦਾਰ ਨੇ ਟ੍ਰੈਫਿਕ ਦੀ ਕਮਾਨ ਸੰਭਾਲ ਲਈ ਹੈ। ਜ਼ਿਕਰਯੋਗ ਹੈ ਕਿ ਖਮਾਣੋ ਵਿਖੇ ਟ੍ਰੈਫਿਕ ਇੰਚਾਰਜ ਵਜੋਂ ਵਰਿੰਦਰਜੀਤ ਸਿੰਘ ਨਾਗਰਾ ਨੂੰ ਤਾਇਨਾਤ ਕਰ ਦਿੱਤਾ ਗਿਆ, ਜਿਸ ਕਰਕੇ ਸ਼ਹਿਰ ਅੰਦਰ ਪੂਰੀ ਤਰ੍ਹਾਂ ਸਖਤੀ ਕਰ ਦਿੱਤੀ ਗਈ ਹੈ, ਕਿਉਂਕਿ ਪਿਛਲੇ ਦਿਨੀ ਟ੍ਰੈਫਿਕ ਇੰਚਾਰਜ ਵਰਿੰਦਰਜੀਤ ਸਿੰਘ ਨਾਗਰਾ ਨੇ ਇੱਕ ਅਮੀਰ ਬੱਸ ਮਾਲਕਾਂ ਦੇ ਪ੍ਰੈਸ਼ਰ ਹਾਰਨ ਦਾ ਚਲਾਨ ਕਰ ਦਿੱਤਾ, ਜਿਸ ਕਰਕੇ ਸ਼ਹਿਰ ਵਾਸੀਆਂ ਨੇ ਟ੍ਰੈਫਿਕ ਇੰਚਾਰਜ ਦੀ ਸ਼ਲਾਘਾ ਕੀਤੀ ਹੈ ਅਤੇ ਸ਼ਹਿਰ ਅੰਦਰ ਵਰਿੰਦਰਜੀਤ ਸਿੰਘ ਨਾਗਰਾ ਦੀ ਦਬੰਗ ਥਾਣੇਦਾਰ ਵਜੋਂ ਚਰਚਾ ਛਿੜ ਗਈ ਹੈ, ਕਿਉਂਕਿ ਅੱਜ ਤੋਂ ਪਹਿਲਾਂ ਕਿਸੇ ਟ੍ਰੈਫਿਕ ਇੰਚਾਰਜ ਨੇ ਕਿਸੇ ਵੱਡੀ ਪ੍ਰਾਈਵੇਟ ਟਰਾਂਸਪੋਰਟ ਕੰਪਨੀ ਦੀ ਬੱਸ ਦਾ ਚਲਾਨ ਕਰਨ ਦੀ ਹਿੰਮਤ ਨਹੀਂ ਵਿਖਾਈ। ਪਰੰਤੂ ਨਵਨਿਯੁਕਤ ਟ੍ਰੈਫਿਕ ਇੰਚਾਰਜ ਵਰਿੰਦਰਜੀਤ ਸਿੰਘ ਨਾਗਰਾ ਦਾ ਕਹਿਣਾ ਕਿ ਹੁਣ ਕੋਈ ਵੀ ਪ੍ਰਾਈਵੇਟ ਬੱਸ ਦਾ ਡਰਾਈਵਰ ਜਟਾਣਾ ਉੱਚਾ ਤੋਂ ਲੈ ਕੇ ਪ੍ਰੈਸ਼ਰ ਹਾਰਨ ਦੀ ਵਰਤੋਂ ਅਤੇ ਬੁਲਟ ਮੋਟਰਸਾਈਕਲਾਂ ਤੇ ਪਟਾਕੇ ਨਹੀਂ ਸੁਣੇਗਾ।
ਦੇਖੋ, ਅਸੀਂ ਜਿਹੜੀ ਸਕੂਲ ਦੀ ਮੈਨੇਜਮੈਂਟ ਹੈ ਨਾ, ਇਹਨਾਂ ਨੂੰ ਇੱਕ ਮੈਸੇਜ ਲਾਇਆ ਸੀਗਾ। ਆਪਣੇ ਡੀਜੀਪੀ ਸਾਹਿਬ ਪੰਜਾਬ ਵੱਲੋਂ ਜਿਹੜੀਆਂ ਹਦਾਇਤਾਂ ਸੀਗੀਆਂ, ਸਾਡੇ ਐਸਐਸਪੀ ਸਾਹਿਬ ਡਾਕਟਰ ਰਵਜੋਤ ਗਰੇਵਾਲ ਜੀ ਤੇ ਡੀਐਸਪੀ ਹੈੱਡਕੁਆਟਰ ਸਾਹਿਬ ਤੇ ਸਾਡੇ ਟ੍ਰੈਫਿਕ ਇੰਚਾਰਜ ਇੰਸਪੈਕਟਰ ਇੰਦਰਪ੍ਰੀਤ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਹੇਠ ਆਪਾਂ ਇੱਕ ਸੈਮੀਨਾਰ ਲਾਇਆ ਗਿਆ ਜੀ ਸੈਂਟ ਜੋਸਫ ਸਕੂਲ ਦੇ ਵਿੱਚ ਖਮਾਣੋ। ਇਹਦੇ ਵਿੱਚ ਖਮਾਣੋ ਦੇ ਜਿੰਨੇ ਪ੍ਰਾਈਵੇਟ ਸਕੂਲ ਨੇ, ਸਾਰੇ ਡਰਾਈਵਰਾਂ ਨੂੰ ਆਪਾਂ ਇੱਥੇ ਸੀਗਾ ਬੁਲਾਇਆ ਗਿਆ ਸੀ ਇਹਨਾਂ ਨੂੰ ਤੇ ਸੈਂਟ ਜੋਸਫ ਸਕੂਲ ਦੇ ਵਿੱਚ ਹੀ ਆਪਾਂ ਰੱਖਿਆ ਗਿਆ ਸੀ ਸੈਮੀਨਾਰ। ਇਹਨਾਂ ਨੂੰ ਟ੍ਰੈਫਿਕ ਨਿਯਮਾਂ ਦੇ ਸੰਬੰਧੀ ਦੱਸਿਆ ਗਿਆ ਵੀ ਜੋ ਨਵੇਂ ਰੂਲ ਆਏ ਨੇ ਜਾਂ ਜਿਹੜੇ ਕਿਹੜੇ ਅਫੈਂਸ ਤੇ ਕਿੰਨਾ ਫਾਈਨ ਬਣਦਾ, ਸਾਰਾ ਜਾਗਰੂਕ ਕੀਤਾ ਗਿਆ ਇਹਨਾਂ ਨੂੰ। ਤੇ ਜਿਹੜੀ ਸਕੂਲੀ ਬੱਸਾਂ ਨੇ, ਇਹਨਾਂ ਦਾ ਮੇਨਟੇਨੈਂਸ ਤੇ ਸਕੂਲ ਬੱਸਾਂ ਦੀ ਮਾਲੀ ਹਾਲਤ ਬਿਲਕੁਲ ਠੀਕ ਹੋਵੇ ਤੇ ਜਿੰਨੀ ਸਟਰੈਂਥ ਆ, ਜਿੰਨੀਆਂ ਸੀਟਾਂ ਨੇ, ਉਨੇ ਹੀ ਬੱਚੇ ਬਹਿਣ, ਕਿਉਂਕਿ ਗਰਮੀ ਦਾ ਮੌਸਮ ਆ। ਤੇ ਇਹਨਾਂ ਨੂੰ ਇਹ ਕਿਹਾ ਵੀ ਜਿਹੜੇ ਟ੍ਰੈਫਿਕ ਰੂਲ ਨੇ, ਬਿਲਕੁਲ ਨਹੀਂ ਤੋੜਨੇ। ਕਈ ਵਾਰੀ ਅਸੀਂ ਸਿਗਨਲ ਦਿੰਦੇ ਹਾਂ ਬੱਸ ਨੂੰ, ਡਰਾਈਵਰ ਰੌਂਗ ਸਾਈਡ ਬੱਸ ਲੈ ਜਾਂਦਾ ਜਾਂ ਫਿਰ ਉਹ ਨਰਵਸ ਹੋ ਕੇ ਭਜਾ ਲੈਂਦੇ ਨੇ। ਇਹਦੇ ਵਿੱਚ ਕੋਈ ਵੀ ਇੰਸੀਡੈਂਟ ਹੋ ਸਕਦਾ। ਤੇ ਇਹਦੇ ਵਿੱਚ ਉਹਨਾਂ ਨੂੰ ਦੱਸਿਆ ਗਿਆ, ਇਹਦੇ ਵਿੱਚ ਜਿਹੜਾ ਇੱਕ ਸਕੂਲ ਵੈਨ ਦੇ ਵਿੱਚ ਕੈਮਰਾ ਚੱਲਦਾ ਤੇ ਇੱਕ ਸਾਈਡ ਮਿਰਰ, ਤੁਹਾਡੀ ਵਿਜ਼ੀਬਿਲਟੀ, ਇਹ ਸਾਰਾ ਕੁਝ ਇਹਨਾਂ ਨੂੰ ਦੱਸਿਆ ਗਿਆ ਅੱਜ ਤੇ ਬਹੁਤ ਭਰਵਾਂ ਹੁੰਗਾਰਾ ਮਿਲਿਆ, ਬਹੁਤ ਸਹਿਯੋਗ ਦਿੱਤਾ ਗਿਆ ਖਮਾਣੋ ਸਕੂਲ ਪ੍ਰਸ਼ਾਸਨ ਵੱਲੋਂ ਮੈਨੂੰ।
ਦੇਖੋ ਜੀ, ਧੰਨਵਾਦ ਜੀ ਜਟਾਣਾ ਸਾਹਿਬ ਤੁਹਾਡਾ ਤੇ ਦੂਜਾ ਧੰਨਵਾਦ ਟ੍ਰੈਫਿਕ ਇੰਚਾਰਜ ਨਾਗਰਾ ਸਾਹਿਬ ਦਾ ਜੀ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਡੀਸੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਜੋ ਸਕੂਲ ਸੇਫ ਸਕੂਲ ਵਾਹਨ ਦੀ ਸਾਡੀ ਪਾਲਿਸੀ ਹੈ, ਹਾਈ ਕੋਰਟ ਨੇ ਹਦਾਇਤਾਂ ਕੀਤੀਆਂ, ਉਹਦੇ ਮੁਤਾਬਕ ਸਾਨੂੰ ਸੈਮੀਨਾਰ ਲਾਇਆ, ਜਿਹਦੇ ਵਿੱਚ 60 ਤੋਂ 70 ਸਕੂਲਾਂ ਦੇ ਬੱਸਾਂ ਦੇ ਡਰਾਈਵਰ ਤੇ ਸਟਾਫ ਪਹੁੰਚਿਆ ਤੇ ਜੋ ਇਹਨਾਂ ਨੇ ਹਦਾਇਤਾਂ ਕੀਤੀਆਂ, ਉਹ ਅਸੀਂ ਪਹਿਲਾਂ ਹੀ ਫਾਲੋ ਕਰ ਰਹੇ ਹਾਂ। ਜੋ ਸਾਡੇ ਵਿੱਚ ਕੁਝ ਥੋੜ੍ਹੀਆਂ ਬਹੁਤੀਆਂ ਸਕੂਲਾਂ ਦੇ ਬੱਸਾਂ ਦੇ ਵਿੱਚ ਕਮੀਆਂ ਹੈਗੀਆਂ, ਉਹ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਪੂਰੀਆਂ ਕਰਾਂਗੇ। ਇਹ ਜਟਾਣਾ ਸਾਹਿਬ, ਗੱਲ ਇਹ ਹੈ ਵੀ ਹਾਈ ਕੋਰਟ ਨੇ ਜਿਹੜੀ ਗਾਈਡਲਾਈਨ ਦੀ ਹੈ, ਉਹਦੇ ਵਿੱਚ ਦਿੱਤਾ ਹੈ ਕਿ ਤੁਸੀਂ ਡੂਢੇ ਬੱਚੇ ਬਿਠਾ ਸਕਦੇ ਆ। ਫਿਰ ਵੀ ਟ੍ਰੈਫਿਕ ਇੰਚਾਰਜ ਸਾਹਿਬ ਨੇ ਸਾਨੂੰ ਕਿਹਾ ਕਿ ਮੈਂ ਇਹਦੇ ਬਾਰੇ ਪੂਰਾ ਛਾਣਬੀਣ ਕਰਕੇ ਸੇਫ ਸਕੂਲ ਵਾਹਨ ਦੀ ਜਿਹੜੀ ਪਾਲਿਸੀ ਹੈ, ਉਹ ਅਗਲੀ ਮੀਟਿੰਗ ਦੇ ਵਿੱਚ ਸਾਨੂੰ ਦੱਸਣਗੇ। ਤੇ ਇਹਨਾਂ ਨੇ ਇੱਕ ਹੋਰ ਵੀ ਵਾਅਦਾ ਕੀਤਾ ਕਿ ਹਰ ਸਕੂਲ ਦੇ ਵਿੱਚ ਜਦੋਂ ਵੀ ਪੇਰੈਂਟ ਆਉਣਗੇ, ਅਸੀਂ ਕਮੀਆਂ ਦੱਸੀਆਂ ਵੀ ਪੇਰੈਂਟ ਦੇ ਕੁਝ ਬੱਚੇ ਇਸ ਤਰ੍ਹਾਂ ਦੇ ਬੱਚੇ ਆ ਜਿਹੜੇ ਮੋਟਰਸਾਈਕਲਾਂ 'ਤੇ ਆਉਂਦੇ ਆ ਤੇ ਉਹਨਾਂ ਕੋਲ ਨਾ ਲਾਇਸੈਂਸ ਹੈਗਾ, ਉਹ ਸਾਡੇ ਸਕੂਲ ਵਾਹਨ ਨੂੰ, ਸਕੂਲ ਬੱਸਾਂ ਨੂੰ ਵਿਘਨ ਪਾਉਂਦੇ ਆ ਟ੍ਰੈਫਿਕ ਦੇ ਵਿੱਚ। ਦੂਜੀ ਆਟੋ ਰਕਸ਼ੇ ਵਾਲੇ ਜਿਹੜੇ, ਉਹਨਾਂ ਦਾ ਕੋਈ ਸੇਫ ਸਕੂਲ ਵਾਹਨ ਦੀ ਕੋਈ ਪਾਲਿਸੀ ਤਾਂ ਕਿੱਥੇ, ਉਹਨਾਂ ਕੋਲ ਸਕੂਲ ਦਾ ਰੰਗ ਵੀ ਪੀਲਾ ਨਹੀਂ ਹੈ। ਉਹ ਬੱਸਾਂ ਦੇ ਵਿੱਚ ਬੱਚੇ ਢੋ ਰਹੇ ਆ, ਉਹਦੇ ਵਿੱਚ ਜੋ ਸੀਟਾਂ ਦੀ ਕਪੈਸਿਟੀ ਹੈ ਉਹ 3 ਤੋਂ 4 ਆ, ਉਹ ਤੋਂ 10-10 ਬੱਚੇ ਲੱਦ ਕੇ ਉਹ ਘੁੰਮ ਰਹੇ ਆ ਆਟੋ ਰਿਕਸ਼ੇ ਵਾਲੇ। ਤੇ ਉਹ ਵੀਰ ਕੀ ਕਰਦੇ ਆ, ਸੁਬਾਹ ਸ਼ਾਮ ਆ ਕੇ ਬੱਸਾਂ ਬੱਚੇ ਲੈ ਕੇ ਸਕੂਲਾਂ 'ਚ ਛੱਡਦੇ ਆ, ਉਹਦੇ ਬਾਅਦ ਫਿਰ ਸਵਾਰੀਆਂ ਢੋਣ ਲੱਗ ਜਾਂਦੇ ਆ। ਉਹਦੇ 'ਚ ਨਾ ਤਾਂ ਬੱਚਾ ਸੇਫ ਜਾ ਰਿਹਾ। ਅਸੀਂ ਪੇਰੈਂਟ ਨੂੰ ਵੀ ਬੇਨਤੀ ਕਰਦੇ ਆ ਵੀ ਦੇਖੋ, ਤੁਸੀਂ ਬੱਚੇ ਆਪਣੇ ਬੱਸਾਂ ਦੇ ਵਿੱਚ ਭੇਜੋ, ਸਕੂਲ ਦੀਆਂ ਬੱਸਾਂ ਹੈਗੀਆਂ, ਤੁਸੀਂ ਸਕੂਲ ਬੱਚਿਆਂ ਨੂੰ ਕਿਉਂ ਰਿਸਕ 'ਚ ਭੇਜਦੇ ਆ? ਅਗਲੀ ਗੱਲ ਰਹੀ, ਤੁਸੀਂ ਜਿਹੜਾ ਸਵਾਲ ਕੀਤਾ ਹੈ ਕਿ ਇਹਨਾਂ ਨੇ ਕਿਹਾ ਹੈ ਕਿ ਸੀਟਾਂ ਵਾਲੀ ਗੱਲ, ਸੀਟਾਂ ਵਾਲੀ ਇਹਨਾਂ ਨੇ ਅਗਲੇ ਹਫਤੇ ਸਾਨੂੰ ਦੱਸ ਦੇਣਗੇ ਵੀ ਕਿੰਨੇ ਬੱਚੇ ਬਿਠਾਉਣੇ ਆ।